ਕਾਂਗਰਸ ਪਾਰਟੀ ਨੇ ਜ਼ਿਲ੍ਹਾ ਪ੍ਰਧਾਨ ਕੀਤੇ ਨਿਯੁਕਤ। ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੁਰਿੰਦਰ ਸਿੰਘ ਰਾਮਗੜ੍ਹ ਨੂੰ ਮਿਲਿਆ ਪ੍ਰਧਾਨ ਬਣਨ ਦਾ ਮੌਕਾ। ਪਾਰਟੀ ਹਾਈ ਕਮਾਂਡ ਨੇ ਇਹਨਾਂ ਦੀਆਂ ਕਾਫੀ ਲੰਬੇ ਸਮੇਂ ਤੋਂ ਸੇਵਾਵਾਂ ਨੂੰ ਵੇਖਦੇ ਹੋਏ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦੇ ਨਾਲ ਨਿਵਾਜਿਆ। ਇਸ ਮੌਕੇ ਤਿੰਨੇ ਹਲਕਿਆਂ ਦੀ ਸੀਨੀਅਰ ਲੀਡਰਸ਼ਿਪ ਵਧਾਈਆਂ ਦੇਣ ਲਈ ਪਹੁੰਚੀ। ਪ੍ਰਧਾਨ ਸੁਰਿੰਦਰ ਸਿੰਘ ਰਾਮਗੜ੍ਹ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਹਰ ਇੱਕ ਵਰਗ ਨੂੰ ਨਾਲ ਲੈ ਕੇ ਚੱਲਣ ਲਈ ਅਤੇ ਪਾਰਟੀ ਦੀ ਮਜ਼ਬੂਤੀ ਲਈ, ਰੁੱਸਿਆਂ ਨੂੰ ਮਨਾਉਣ ਲਈ, ਪਾਰਟੀ ਦੇ ਵੱਲੋਂ ਲਾਈ ਜ਼ਿੰਮੇਵਾਰੀ ਨੂੰ ਨਿਰਪੱਖ ਅਤੇ ਇਮਾਨਦਾਰੀ ਨਾਲ ਨਿਭਾਉਣ ਲਈ ਕਿਹਾ ਗਿਆ। ਆਓ ਸੁਣੀਏ ਉਹਨਾਂ ਦੇ ਵਿਚਾਰ।
ਕਾਂਗਰਸ ਹਾਈ ਕਮਾਂਡ ਸ਼੍ਰੀ ਰਾਹੁਲ ਗਾਂਧੀ ਜੀ, ਮੱਲਿਕਾਰਜੁਨ ਖੜਗੇ ਜੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸਾਡੇ ਹਲਕੇ ਦੇ ਐਮਪੀ ਡਾਕਟਰ ਅਮਰ ਸਿੰਘ ਜੀ ਤੇ ਸਰਹੰਦ ਹਲਕੇ ਤੋਂ ਕੁਲਜੀਤ ਸਿੰਘ ਨਾਗਰਾ ਜੀ ਸਾਡੇ ਸਾਬਕਾ ਐਮਐਲਏ ਤੇ ਰਣਦੀਪ ਨਾਭਾ ਜੀ ਸਾਬਕਾ ਮੰਤਰੀ ਅਮਲੋਹ ਤੋਂ, ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੇਰੇ 'ਚ ਭਰੋਸਾ ਪ੍ਰਗਟਾਇਆ। ਇਹ ਭਰੋਸਾ ਜਿਹੜਾ ਮੈਂ ਬਰਕਰਾਰ ਰੱਖੂੰਗਾ। ਸਾਰੇ ਹੀ ਜਿਹੜੇ ਸਾਡੇ ਕਾਂਗਰਸ ਦੇ ਲੀਡਰ, ਬਲਾਕ ਪ੍ਰਧਾਨ ਬੱਸੀ ਤੋਂ, ਖਮਾਣੋਂ ਤੋਂ, ਸਰਹੰਦ ਤੋਂ ਅਤੇ ਅਮਲੋਹ ਤੋਂ ਤੇ ਪੂਰੀ ਪਬਲਿਕ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਮੈਂ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਊਂਗਾ। ਪਰਮਾਤਮਾ ਕਿਰਪਾ ਕਰੇ, ਆਉਣ ਵਾਲਾ ਟਾਈਮ ਹੈ ਜਿਹੜਾ ਅਸੀਂ ਉਹ ਮਿਹਨਤ ਕਰਕੇ ਘਰ ਘਰ ਜਾ ਕੇ ਰੁੱਸਿਆਂ ਨੂੰ ਮਨਾ ਕੇ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਾਂਗੇ। ਕੋਈ ਭੇਦਭਾਵ ਨਹੀਂ ਕਿਸੇ ਨਾਲ ਕਰਾਂਗੇ ਤੇ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਲਈ ਅਸੀਂ ਦਿਨ ਰਾਤ ਇੱਕ ਕਰ ਦਿਆਂਗੇ। ਜਿਹੜੀ 27 ਦੀ ਚੋਣ ਹੈ, ਉਹ ਜਿੱਤ ਕੇ ਅਸੀਂ ਤਿੰਨ ਦੀਆਂ ਤਿੰਨੇ ਸੀਟਾਂ ਕਾਂਗਰਸ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ। ਸੋ ਮੈਂ ਸਾਰੀ ਪਬਲਿਕ ਦਾ, ਸਾਰੇ ਲੀਡਰਾਂ ਦਾ ਤੇ ਖਾਸ ਕਰਕੇ ਸਾਡੀ ਹਾਈ ਕਮਾਂਡ ਡਾਕਟਰ ਅਮਰ ਸਿੰਘ ਜੀ, ਸਾਡੇ ਐਮਪੀ ਸਾਹਿਬ, ਕੁਲਜੀਤ ਸਿੰਘ ਨਾਗਰਾ ਜੀ ਤੇ ਸਾਡੇ ਅਮਲੋਹ ਤੋਂ ਰਣਦੀਪ ਨਾਭਾ ਜੀ ਸਾਡੇ ਸਾਬਕਾ ਮੰਤਰੀ ਤੇ ਜਿੰਨੇ ਵੀ ਅਬਜ਼ਰਵਰ ਸਾਡੇ ਆਏ ਇੱਥੇ, ਜਿਨ੍ਹਾਂ ਨੇ ਸਾਡਾ ਆਬਜ਼ਰਵ ਕੀਤਾ, ਸਚਿਨ ਜੀ ਆਏ ਸੀ ਸਾਡੇ, ਸਚਿਨ ਜਾਦਵ ਜੀ ਤੇ ਉਹਨਾਂ ਦੇ ਨਾਲ ਮਦਨ ਲਾਲ ਜਲਾਲਪੁਰੀ ਜੀ, ਅਮਿਤ ਬਾਵਾ ਜੀ ਤੇ ਆਪਣੇ ਉਹਨਾਂ ਦਾ ਕਸਤੂਰੀ ਲਾਲ ਮਿੰਟੂ ਜੀ, ਪਟਿਆਲੇ ਵਾਲੇ ਨਾਮ ਕੀ ਸੀ, ਨੇ ਮੇਰੀ ਡਿਊਟੀ ਲਾਈ ਹੈ, ਮੈਂ ਉਹਨੂੰ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੁਰਿੰਦਰ ਰਾਮਗੜ੍ਹ ਜੀ ਨੂੰ, ਮੇਰਾ ਵੱਡਾ ਭਰਾ ਏ, ਇਹਨਾਂ ਨੂੰ ਲਾਇਆ ਤੇ ਅਸੀਂ ਕਾਫੀ ਸਮੇਂ ਤੋਂ, ਲੰਬੇ ਸਮੇਂ ਤੋਂ ਅਸੀਂ ਇਕੱਠੇ ਕੰਮ ਕਰਦੇ ਹਾਂ, ਕਿਉਂਕਿ ਇੱਕ ਚੀਜ਼ ਦਾ ਸਾਨੂੰ ਬੜਾ ਭਰੋਸਾ ਹੋ ਗਿਆ, ਜਿਹੜਾ ਬੰਦਾ ਪਾਰਟੀ ਲਈ ਕੰਮ ਕਰਦਾ, ਪਾਰਟੀ ਉਹਦੇ ਬਾਰੇ ਜ਼ਰੂਰ ਕਿਤੇ ਨਾ ਕਿਤੇ ਸੋਚਦੀ ਹੈ। ਤਹਿ ਦਿਲੋਂ ਜਿਹੜੇ ਕੰਮ ਕਰਨ ਦੀ ਅੱਜ ਕੀਮਤ ਤਾਂ ਇਹਨਾਂ ਨੂੰ ਮਿਲੀ ਹੈ, ਜ਼ਿਲ੍ਹਾ ਪ੍ਰਧਾਨਗੀ ਦੀ ਪਾਰਟੀ ਨੇ ਦਿੱਤੀ ਹੈ ਤੇ ਅਸੀਂ ਉਹਦੇ ਤੇ ਬੜਾ ਹੀ ਮਸ਼ਕੂਰ ਤੇ ਖੁਸ਼ ਹੈ। ਅਸੀਂ ਪ੍ਰਧਾਨ ਰਾਜਾ ਵੜਿੰਗ ਜੀ ਦਾ ਬੜਾ ਧੰਨਵਾਦੀ ਹਾਂ, ਅਸੀਂ ਡਾਕਟਰ ਅਮਰ ਸਿੰਘ ਜੀ ਦੇ ਬੜੇ ਧੰਨਵਾਦੀ ਹਾਂ, ਅਸੀਂ ਕੁਲਜੀਤ ਨਾਗਰਾ ਜੀ ਦੇ ਬੜੇ ਧੰਨਵਾਦੀ ਹਾਂ, ਅਸੀਂ ਕਾਕਾ ਰਣਦੀਪ ਸਿੰਘ ਨਾਭਾ ਜੀ ਦੇ, ਅਸੀਂ ਰਾਹੁਲ ਗਾਂਧੀ ਜੀ ਦੇ ਬੜੇ ਧੰਨਵਾਦੀ ਹਾਂ, ਅਸੀਂ ਮੱਲਿਕਾਰਜੁਨ ਖੜਗੇ ਜੀ ਦੇ ਬੜੇ ਧੰਨਵਾਦੀ ਹਾਂ, ਅਸੀਂ ਸੋਨੀਆ ਗਾਂਧੀ ਜੀ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਕਾਂਗਰਸ ਪਾਰਟੀ ਦੇ ਵਿੱਚ ਪਛਾਣ ਕੇ ਵੀ ਇਹ ਜੁਝਾਰੂ ਆਗੂ ਹੈ, ਜਿਹੜੇ ਤਹਿ ਤਨੋਂ ਮਨੋਂ ਧਨੋਂ ਸੇਵਾ ਕਰਦੇ ਆ ਤੇ ਉਹਨਾਂ ਨੂੰ ਇਹ ਜਿਹੜਾ ਅੱਜ ਜ਼ਿਲ੍ਹਾ ਪ੍ਰਧਾਨਗੀ ਦਾ ਅਹੁਦਾ ਦਿੱਤਾ। ਸੋ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਰੀ ਪਾਰਟੀ ਦੇ ਤੇ ਪੂਰੇ ਵਰਕਰਾਂ ਦਾ। ਅਸੀਂ ਜ਼ਿਲ੍ਹੇ ਦੇ ਵਰਕਰਾਂ ਨੂੰ ਵੀ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਆਪਾਂ ਸਾਰੀ ਤਨੋਂ ਮਨੋਂ ਕੰਮ ਕਰੀਏ, ਪਾਰਟੀ ਸਮੇਂ-ਸਮੇਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਦੇ ਕੇ ਨਵਾਜੇਗੀ। ਸੋ ਲਾਲਸਾ ਛੱਡਦੇ ਹੋਏ ਆਪਾਂ ਆਉਣ ਵਾਲੀਆਂ ਜਿਹੜੀ 27 ਉਹ ਵੀ ਆਪਾਂ ਜਿੱਤਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਆ ਜਾਓ।